ਹੁਣ ਆ ਭਾਜੀ ਪਿੱਛੇ ਜੇ ਦੋ ਫਿਲਮਾਂ ਆਈਆਂ ਸੀਗੀਆਂ, ਸੌਰੀ, ਅਮ ਇੱਕ ਆਈ ਸੀ ਮਾਂ ਜਾਏ ਤੇ ਇੱਕ ਆਈ ਸੀ ਮੁੱਕ ਗਈ ਫੀਮ ਡੱਬੀ ਚੋਂ ਯਾਰ।
ਜੀ।
ਦੋ ਚੀਜ਼ਾਂ ਸੀ। ਇੱਕ ਦੇ ਵਿੱਚ ਤੁਸੀਂ ਕਹਿੰਦੇ ਹੋ ਵੀ ਨਵੇਂ ਆਰਟਿਸਟਾਂ ਨੂੰ ਯਾਰ ਮੌਕਾ ਨਹੀਂ ਮਿਲਦਾ ਪੰਜਾਬ 'ਚ, ਉਹੀ ਘਸੇ ਪਿਟੇ ਦੁਬਾਰਾ ਦੁਬਾਰਾ ਆਈ ਜਾਂਦੇ ਆਈ ਜਾਂਦੇ ਆਈ ਜਾਂਦੇ। ਸੋ ਉਹਦੇ 'ਚ ਸਾਰੇ ਆਰਟਿਸਟ ਨਵੇਂ ਸੀ, ਧੀਰਜ ਸੀ ਮੁੰਡਾ ਨਵਾਂ ਭਰਾ ਸਾਡਾ ਹਨਾ, ਤੇ ਦੂਜੇ ਪਾਸੇ ਸਾਡੇ ਲੈਜੈਂਡਰੀ ਲਿਵਿੰਗ ਲੈਜੈਂਡ ਸਾਡੇ ਜਿੰਮੀ ਭਾਜੀ ਤੇ ਨਾਲ ਮਾਨਵ
ਜਿਮੀ ਸ਼ੇਰਗਿੱਲ, ਮਾਨਵ
Yes, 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 yeah.
ਭਾਜੀ ਹਨਾ। ਤੇ ਉਹ ਬਹੁਤ ਇੱਕ ਮਤਲਬ ਵਧੀਆ ਸਬਜੈਕਟ ਸੀਗਾ ਮਾਂ ਜਾਏ, ਤੇ ਬਹੁਤ ਹੀ ਪਿਆਰਾ, ਕੋਈ ਉਹਦੇ 'ਚ ਕਾਮੇਡੀ ਵਾਲਾ ਫੈਕਟਰ ਨਹੀਂ ਸੀ, ਕੋਈ ਕੁਛ ਨਹੀਂ ਸੀ, ਵਧੀਆ ਮੀਨਿੰਗਫੁਲ ਪਰਿਵਾਰਕ ਫਿਲਮ ਸੀ। ਤੇ ਐਕਚੁਅਲੀ ਤੁਸੀਂ ਬਲੀਵ ਨਹੀਂ ਕੀਤਾ ਹੁਣ ਕਰਨਾ ਤੁਸੀਂ, ਦੋਨਾਂ ਦੀ ਪੰਜ ਪੰਜ ਲੱਖ ਰੁਪਏ ਵੀ ਓਪਨਿੰਗ ਨਹੀਂ ਸੀ ਹੈਗੀ। ਮਤਲਬ ਫੀਮ ਡੱਬੀ ਚੋਂ ਯਾਰੋ ਤੇ ਮਾਈਟ ਵੀ ਕੋਈ ਦਸ ਲੱਖ ਹੋ ਗਈ ਹੋਣੀ, ਪੰਦਰਾਂ ਲੱਖ ਹੋ ਗਈ ਹੋਣੀ। ਮਤਲਬ ਦੋਨੇ ਫਿਲਮਾਂ ਮਤਲਬ ਸਕਸੈਸ ਦਾ ਅਸਰ ਵੀ ਨਹੀਂ ਲੱਗਾ ਵਿਚਾਰਿਆਂ ਦੇ ਨਾਲ।
ਉਹਦਾ ਕੰਟੈਂਟ ਵਾਸ ਸੁਪਰ ਗੁੱਡ ਭਾਜੀ ਦੋਨਾਂ ਦਾ।
ਹਾਂ, ਸਾਰਾ ਕੁਝ ਸੀ, ਬਟ ਉਹ ਆ ਨਾ ਵੀ ਬੰਦਾ ਕਰੇ ਤੇ ਕਰੇ ਕੀ, ਮੈਨੂੰ ਇਹ ਨਹੀਂ ਸਮਝ।
ਪਹਿਲਾਂ ਵੀ ਬਹੁਤ ਸਾਰੇ ਸਵਾਲਾਂ ਦੇ ਵਿੱਚ ਘਿਰਿਆ ਸੀਗਾ ਐਮੀ ਵਿਰਕ ਤੇ ਇਸ ਬਿਆਨਬਾਜ਼ੀ ਤੋਂ ਬਾਅਦ ਉਹਨੇ ਫੇਰ ਇੱਕ ਵਾਰ ਆਪਣੇ ਲਈ ਮੁਸੀਬਤ ਖੜ੍ਹੀ ਕਰ ਲਈ ਹੈ। ਤੁਹਾਨੂੰ ਦੱਸ ਦਈਏ ਕਿ ਉਹਦੇ ਇਹ ਵਿਚਾਰ ਸੀਗੇ ਕਿ ਅਸੀਂ ਨਵੇਂ ਐਕਟਰਾਂ ਨੂੰ ਮੌਕਾ ਦਿੱਤਾ ਸੀਗਾ, ਪਰ ਉਹ ਫਿਲਮਾਂ ਜਿਹੜੀਆਂ ਕਿ ਫਲੋਪ ਹੋਈਆਂ ਨੇ। ਪਰ ਲੋਕਾਂ ਨੇ ਇਹ ਕਿਹਾ ਕਿ ਐਮੀ ਵਿਰਕ ਆਪਣੀ ਫਿਲਮ ਦੇ ਵਿੱਚ ਨਵੇਂ ਐਕਟਰਾਂ ਨੂੰ ਕਿਉਂ ਨਹੀਂ ਮੌਕਾ ਦਿੰਦਾ, ਕਿਉਂਕਿ ਉਹ ਇਹਦੇ ਨਾਲ ਰਲ ਕੇ ਕੰਮ ਕਰ ਸਕਣ ਅਤੇ ਇਹਦੇ ਵਾਂਗ ਹੀ ਜਿਹੜੀ ਕਿ ਉਹ ਐਕਟਿੰਗ ਕਰ ਸਕਣ। ਪਰ ਇਸ ਦੇ ਉੱਤੇ ਐਮੀ ਵਿਰਕ ਨੇ ਹਾਲੇ ਤੱਕ ਕੋਈ ਵੀ ਵਿਚਾਰ ਸਾਂਝਾ ਨਹੀਂ ਕੀਤਾ। ਆਖਿਰਕਾਰ ਐਮੀ ਵਿਰਕ ਨੂੰ ਇੰਨੀ ਗੱਲ ਮਹਿੰਗੀ ਪੈ ਗਈ ਕਿ ਅਸੀਂ ਦੋ ਤਿੰਨ ਫਿਲਮਾਂ ਦੇ ਵਿੱਚ ਨਵੇਂ ਐਕਟਰ ਜਿਹੜੇ ਕਿ ਉਹ ਲਏ ਸੀਗੇ, ਪਰ ਉਹ ਫਿਲਮਾਂ ਇੰਨੀਆਂ ਨਹੀਂ ਚੱਲੀਆਂ, ਭਾਵੇਂ ਉਹਨਾਂ ਫਿਲਮਾਂ ਦਾ ਕੰਟੈਂਟ ਜਿਹੜਾ ਕਿ ਇੰਨਾ ਵਧੀਆ ਸੀਗਾ ਅਤੇ ਜਿਹਨਾਂ ਜਿਨ੍ਹਾਂ ਲੋਕਾਂ ਨੇ ਥੋੜ੍ਹੇ ਲੋਕਾਂ ਨੇ ਉਹ ਫਿਲਮਾਂ ਵੇਖੀਆਂ ਅਤੇ ਉਹਨਾਂ ਨੇ ਰਿਐਕਸ਼ਨ ਜਿਹੜੇ ਦਿੱਤੇ ਉਸ ਫਿਲਮਾਂ ਦੇ ਉੱਤੇ ਉਹ ਦੇਖਣ ਲਾਇਕ ਸੀਗੇ। ਉਹਨਾਂ ਨੇ ਪੂਰੇ ਪੰਜ ਸਟਾਰ ਜਿਹੜੇ ਕਿ ਉਸ ਫਿਲਮਾਂ ਨੂੰ ਦਿੱਤੇ ਸੀਗੇ। ਪਰ ਉਸ ਦੇ ਬਾਵਜੂਦ ਵੀ ਜਿਹੜੇ ਕਿ ਸਾਡਾ ਯੂਥ ਆ ਜਾਂ ਪੰਜਾਬੀ ਲੋਕ ਨੇ, ਉਹ ਉਹਨਾਂ ਫਿਲਮਾਂ ਨੂੰ ਦੇਖਣ ਵਾਸਤੇ ਜਿਹੜੇ ਕਿ ਸਿਨੇਮਾ ਘਰਾਂ ਵਿੱਚ ਨਹੀਂ ਪਹੁੰਚੇ ਜਾਂ ਉਹਨਾਂ ਫਿਲਮਾਂ ਨੂੰ ਓਨਾ ਪਿਆਰ ਨਹੀਂ ਮਿਲਿਆ। ਆਖਿਰਕਾਰ ਲੋਕੀ ਕੀ ਕੁਝ ਉਮੀਦ ਕਰਦੇ ਨੇ ਅਤੇ ਬਾਅਦ ਵਿੱਚ ਲੋਕੀ ਇਹ ਵੀ ਕਹਿੰਦੇ ਨੇ ਕਿ ਸਾਨੂੰ ਜਿਹੜੇ ਕਿ ਨਵੇਂ ਐਕਟਰ ਚਾਹੀਦੇ ਨੇ। ਇਹ ਕਹਿਣਾ ਸੀਗਾ ਐਮੀ ਵਿਰਕ ਦਾ। ਬਾਕੀ ਤੁਸੀਂ ਸਾਨੂੰ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕੁਝ ਕਹਿਣਾ ਚਾਹੋਗੇ। ਐਮੀ ਵਿਰਕ ਨੂੰ ਆਪਣੀ ਫਿਲਮ ਦੇ ਵਿੱਚ ਕਿੰਨੇ ਨਵੇਂ ਐਕਟਰ ਜਿਹੜੇ ਕਿ ਉਹ ਲੈਣੇ ਚਾਹੀਦੇ ਨੇ ਅਤੇ ਆਪਣੇ ਨਾਲ ਕਿੰਨੇ ਸੁਪਰ ਹਿੱਟ ਜਿਹੜੇ ਕਿ ਉਹ ਐਕਟਰ ਸਾਨੂੰ ਪੰਜਾਬ ਨੂੰ ਦੇਣੇ ਚਾਹੀਦੇ ਨੇ। ਇੱਦਾਂ ਦੀਆਂ ਨਵੀਆਂ ਅਪਡੇਟਾਂ ਲੈ ਕੇ ਅਸੀਂ ਤੁਹਾਡੇ ਵਾਸਤੇ ਹਰ ਰੋਜ਼ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।